ਜਿਹੜੀ ਇਹ ਘਟਨਾ ਵਾਪਰੀ, ਕਿਵੇਂ ਵਾਪਰੀ ਘਟਨਾ? ਕਿਵੇਂ ਤੁਹਾਨੂੰ ਪਤਾ ਲੱਗਾ ਜਿਹੜਾ ਸ਼ਾਮ ਨੂੰ ਵੀ ਜਿਹੜਾ ਹਾਦਸਾ ਵਾਪਰਿਆ?
ਇਹ ਜੀ ਸਾਢੇ ਕੁ ਅੱਠ ਵਜੇ ਇੱਥੋਂ ਆਪਾਂ ਮੰਡੀ ਤੋਂ ਜਾ ਰਹੇ ਪਿੰਡ ਨੂੰ।
ਅੱਛਾ, ਕਿਹੜਾ ਪਿੰਡ?
ਮਿਰਜਾਪੁਰ।
ਠੀਕ ਆ।
ਅਤੇ ਆਪਣਾ ਦਲਜੀਤ ਸਿੰਘ ਨਡਾਲਾ, ਉਹਦੇ ਫਾਰਮ ਦੇ ਲਾਗੇ ਪਿੱਛੋਂ ਆਏ ਮੁੰਡੇ ਤਿੰਨ।
ਅੱਛਾ ਜੀ।
ਅਤੇ ਉਹਨਾਂ ਨੇ, ਅਣਪਛਾਤੇ ਮੁੰਡੇ ਆ, ਕੋਈ ਪਤਾ ਨਹੀਂ ਉਹਨਾਂ ਦਾ, ਪਹਿਲਾਂ ਇੱਥੇ ਮੰਡੀ ਦੇ ਦੁਆਲੇ ਵੀ ਗੇੜੇ ਗੂੜੇ ਕੱਢਦੇ ਰਹੇ ਉਹ।
ਹੂੰ ਹੂੰ
ਉਹਨਾਂ ਮੂੰਹ ਮਾ ਬੰਨੇ ਸੀ, ਦਾਤਰ ਉਹਨਾਂ ਦੇ ਕੋਲ ਸੀ। ਉਹਦੇ ਦਲਜੀਤ ਦੇ ਫਾਰਮ ਦੇ ਲਾਗੇ ਜਾ ਕੇ ਉਹਨਾਂ ਨੇ ਫੈਰ ਮਾਰਿਆ ਬਰਾਬਰ ਮੋਟਰਸਾਈਕਲ ਕਰਕੇ।
ਠੀਕ ਆ।
ਹਾਂਜੀ।
ਤੇ ਫਿਰ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਫਿਰ ਸਾਨੂੰ ਉਹ ਸਾਨੂੰ ਉੱਥੋਂ ਦਲਜੀਤ ਦੇ ਫਾਰਮ ਤੋਂ ਫੋਨ ਕੀਤਾ ਕਿਸੇ ਬੰਦੇ ਨੇ, ਉਹਨੇ ਦੱਸਿਆ ਵੀ ਇੱਦਾਂ ਇੱਦਾਂ ਗੱਲ ਹੋ ਗਈ ਹੈ।
ਹੂੰ ਹੂੰ
ਫਿਰ ਮੈਂ ਉੱਥੇ ਗਿਆ ਅਤੇ ਡੈਡੀ ਨੂੰ ਲੈ ਕੇ ਵਾਲੀਆ ਹਸਪਤਾਲ, ਪੱਟੀ ਪੁੱਟੀ ਕਰਵਾਈ ਅਤੇ ਉਹਨਾਂ ਵਾਲੀਆ ਸਾਹਿਬ ਨੇ ਕਿਹਾ ਵੀ ਨਹੀਂ, ਇਹ ਮੇਰੇ ਵਾਲਾ ਨਹੀਂ ਹੈਗਾ ਕੰਮ, ਇਹਨੂੰ ਸ਼ਹਿਰ ਲੈ ਜਾਓ।
ਹੂੰ ਹੂੰ ਹੂੰ
ਫਿਰ ਅਸੀਂ ਸ਼ਹਿਰ ਲੈ ਗਏ ਜਲੰਧਰ, ਉੱਥੇ ਇਲਾਜ ਦਿਆ ਚੱਲਣ ਹੁਣ।
ਠੀਕ ਆ। ਕਿ ਕਿਸ ਤਰ੍ਹਾਂ ਦੀ ਹਾਲਤ ਉਹਨਾਂ ਦੀ ਹੁਣ?
ਹਾਲਤ ਹੁਣ ਠੀਕ ਹੈ।
ਕੀ ਲੱਗਦਾ ਤੁਹਾਨੂੰ ਵੀ ਇਹ ਕੀ ਲੁੱਟ ਖੋਹ ਦਾ ਮਾਮਲਾ ਕਿ ਕੀ ਹੋ ਹੋ ਸਕਦਾ?
ਇਹ ਲੁੱਟ ਖੋਹ ਦਾ ਮਾਮਲਾ ਤਾਂ ਨਹੀਂ ਲੱਗਦਾ।
ਪੁਲਿਸ ਨੂੰ ਕੀ ਕਾਰਵਾਈ ਕਰ ਰਹੀ? ਪੁਲਿਸ ਨੂੰ ਦੱਸਿਆ ਤੁਸੀਂ?
ਪੁਲਿਸ ਮ ਰਾਤ ਦੀ ਲੱਗੀ ਪੂਰੇ ਜ਼ੋਰਾਂ 'ਚ।
ਅੱਛਾ।
ਹਾਂਜੀ, ਬੰਦੇ ਟਰੇਸ ਕਰਨ 'ਤੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਇਨਸਾਫ ਹੋਣਾ ਚਾਹੀਦਾ,
ਠੀਕ ਆ।
ਵੀ ਬੰਦੇ ਫੜੇ ਜਾਣੇ ਚਾਹੀਦੇ ਜਿਹੜੇ ਹੈਗੇ ਆ।
ਹੂੰ।
ਹਾਂਜੀ।
ਠੀਕ ਆ। ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਅੱਜ ਜਿਹੜੀਆਂ ਵਾਰਦਾਤਾਂ ਦਾ ਜਿਹੜਾ ਵਾਧਾ ਹੋਇਆ?
ਮੈਂ ਅਮਰੀਕ ਸਿੰਘ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਮੀਤ ਪ੍ਰਧਾਨ ਢਿਲਵਾਂ। ਇਹ ਜੀ ਦਸ ਪੰਦਰਾਂ ਦਿਨ ਹੋ ਗਏ ਆ, ਬਹੁਤ ਜ਼ਿਆਦਾ ਲੁੱਟਾਂ ਖੋਹਾਂ, ਮਾਰਨ ਦੀਆਂ ਵਾਰਦਾਤਾਂ, ਵੱਢ ਵਡਾਂਗਾ ਬਹੁਤ ਜ਼ਿਆਦਾ ਹੋ ਰਿਹਾ ਆ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ। ਜਿਹੜੇ ਬੰਦੇ ਵਿਹਲੇ ਬਿਨਾਂ ਨਜਾਇਜ਼ ਮੋਟਰਸਾਈਕਲਾਂ 'ਤੇ ਚੜ੍ਹ ਕੇ ਹੁੱਲੜਬਾਜ਼ੀ ਕਰਦੇ ਆ, ਉਹਨਾਂ ਦੇ ਬਣਦੀਆਂ ਕਾਰਵਾਈਆਂ ਕੀਤੀਆਂ ਜਾਣੀਆਂ ਚਾਹੀਦੀਆਂ ਆ ਅਤੇ ਵੱਧ ਤੋਂ ਵੱਧ ਇਹਨਾਂ ਬਾਰੇ ਇਹਨਾਂ ਨੂੰ ਨਕੇਲ ਪਾਉਣੀ ਚਾਹੀਦੀ ਹੈਗੀ।
ਕੱਲ ਸਾਡੇ ਕੋਲ ਅ, ਕਰੀਬ ਸਵਾ ਕੁ ਨੌ ਵਜੇ ਇੱਕ ਇਨਫੋਰਮੇਸ਼ਨ ਆਈ ਸੀ ਵੀ ਅ, ਜਿਹੜਾ ਲਖਵਿੰਦਰ ਸਿੰਘ ਮੱਲੀ ਹੈ, ਇਹ ਅ, ਆਪਣਾ ਵਪਾਰੀ ਹੈਗਾ ਤੇ ਇਹਦੇ ਕੱਲ ਜਦੋਂ ਇਹ ਆਪਣੇ ਆੜਤ ਦੀ ਦੁਕਾਨ ਤੋਂ, ਆੜਤੀਆ ਹੈਗਾ, ਜਦੋਂ ਇਹ ਆੜਤ ਦੀ ਦੁਕਾਨ ਤੋਂ ਇਹ ਆਪਣੇ ਮ, ਪਿੰਡ ਨੂੰ ਜਾ ਰਿਹਾ ਸੀਗਾ ਮਿਰਜਾਪੁਰ ਨੂੰ, ਤੇ ਰਸਤੇ ਦੇ ਵਿੱਚ ਨਡਾਲਾ ਤੋਂ ਇੱਕ ਕਿਲੋਮੀਟਰ ਅੱਗੇ ਜਾ ਕੇ ਇਹਦੇ ਕਿਸੇ ਅਨਨੋਨ ਬੰਦਿਆਂ ਨੇ ਇਹਦੇ ਗੋਲੀ ਜਿਹੜੀ ਸੀ ਇੱਕ ਫਾਇਰ ਕੀਤਾ ਸੀਗਾ। ਉਹਦੇ ਵਿੱਚ ਅਸੀਂ ਅ, ਤਿੰਨ ਸੌ ਸੱਤ, ਚੌਂਤੀ, ਇੱਕ ਸੌ ਵੀਹ ਬੀ ਔਰ ਪੱਚੀ ਚੁਰੰਜਾ ਉਨਾਹਠ ਦੇ ਤਹਿਤ ਅਸੀਂ ਜਿਹੜਾ ਹੈਗਾ ਪਰਚਾ ਅਸੀਂ ਦਰਜ ਅਸੀਂ ਕਰ ਦਿੱਤਾ ਆ। ਤੇ ਉਸ ਤੋਂ ਬਾਅਦ ਪਰਚਾ ਦਰਜ ਕਰਨ ਤੋਂ ਬਾਅਦ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਹੈ, ਉਹ ਮ, ਸਾਡੀ ਜਿਹੜੀ ਹੈ ਓਪਨ ਹੈ ਔਰ ਅਸੀਂ ਹਰ ਐਂਗਲ ਤੋਂ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈ ਅਸੀਂ ਇਹ ਕਰ ਰਹੇ ਹਾਂ ਕਿ ਅ- ਅਗਿਆਤ ਬੰਦੇ ਜਿਹੜੇ ਸੀ, ਅ, ਜਿਵੇਂ ਮੱਲੀ ਨਾਲ ਜਿਹੜੀ ਪ੍ਰੀਲਿਮਿਨਰੀ ਸਟੇਜ ਉੱਤੇ ਜਿਹੜੀ ਗੱਲ ਹੋਈ ਹੈ, ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਕੁਝ ਬੰਦੇ ਮੇਰੇ ਕੋਲ ਅ, ਮੈਨੂੰ ਮਿਲਣ ਵਾਸਤੇ ਆਏ ਸੀਗੇ ਤੇ ਸਾਨੂੰ ਇਹ ਜਿਹੜਾ ਮਸਲਾ ਹੈ ਇਹ ਥੋੜਾ ਡਾਊਟਫੁਲ ਜਿਹਾ ਲੱਗਦਾ ਹੈ ਤੇ ਅਸੀਂ ਇਹਦੀ ਜਿਹੜੀ ਤਹਿਕੀਕਾਤ ਹੈਗੀ ਹੈ, ਕਿਉਂਕਿ ਮੱਲੀ ਦਾ ਜਿਹੜਾ ਅ, ਕਿਸੇ ਦੇ ਨਾਲ ਮ, ਪੈਸਿਆਂ ਦਾ ਲੈਣ ਦੇਣ ਵੀ ਹੈ, ਅਸੀਂ ਉਸ ਐਂਗਲ ਤੋਂ ਵੀ ਦੇਖ ਰਹੇ ਹਾਂ ਔਰ ਅ, ਅਸੀਂ ਹੋਰ ਕਈ ਐਂਗਲ ਤੋਂ ਵੀ ਇਹਦੀ ਜਿਹੜੀ ਘੋਖ ਪੜਤਾਲ ਅਸੀਂ ਕਰ ਰਹੇ ਹਾਂ ਔਰ ਅਸੀਂ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇਹਨੂੰ ਅਸੀਂ ਟਰੇਸ ਕਰ ਲਾਂਗੇ। ਅਸੀਂ ਬਾਈ ਨੇਮ ਪਰਚਾ ਦਰਜ ਕੀਤਾ ਹੈ। ਫਿਰ ਸਾਡੀ ਜਿਹੜੀ ਤਫਤੀਸ਼ ਹੈਗੀ ਆ ਬੜੀ ਡੂੰਘਾਈ ਦੇ ਨਾਲ ਔਰ ਬਹੁਤ ਸਾਰੇ ਐਂਗਲਾਂ ਤੋਂ ਅਸੀਂ ਜਿਹੜੀ ਇਹ ਤਫਤੀਸ਼ ਆਪਣੀ ਜਿਹੜੀ ਕਰ ਰਹੇ ਹਾਂ। ਇਹਨੂੰ ਅਸੀਂ ਜਲਦੀ ਤੋਂ ਜਲਦੀ ਅ, ਇਹ- ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਔਰ ਸ- ਸਲਾਖਾਂ ਦੇ ਪਿੱਛੇ ਜਿਹੜਾ ਹੈ ਇਹਨੂੰ ਅਸੀਂ ਪਾਵਾਂਗੇ।